ਤੁਹਾਡੇ ਸਰੀਰ 'ਚ ਆ ਜਾਣੀ ਹੈ ਵੀ ਤੁਸੀਂ ਜਸਟ ਸਕੂਟਰੀ ਵਾਲੇ ਪਾਸੇ ਦੇਖਣਾ ਹੀ ਹੈ। ਸਟਾਰਟ ਹੋ ਕੇ ਉਹਨੇ ਯਾਮਾ 350 ਆਪਣੇ ਆਪ ਬਣ ਜਾਣਾ। ਵੀ ਤੁਹਾਨੂੰ ਆਪ ਨੂੰ ਪਤਾ ਲੱਗੇਗਾ ਵੀ ਤੁਹਾਡਾ ਪਾਰਟਨਰ ਤੁਹਾਨੂੰ ਆਪ ਕਹੇਗਾ ਵੀ ਕੀ ਕੀਤਾ ਤੂੰ, ਆਹ ਦੱਸ, ਵੀ ਇੰਨੀ ਤਾਕਤ, ਇੰਨੀ ਐਨਰਜੀ ਤੇਰੇ ਵਿੱਚ ਪਹਿਲਾਂ ਤਾਂ ਬਿਲਕੁਲ ਨਹੀਂ ਸੀ ਹੈਗੀ, ਇੰਨੀ ਤਾਕਤ, ਇੰਨੀ ਐਨਰਜੀ ਦਾ ਖਜ਼ਾਨਾ ਇਹ ਮਸ਼ੀਨ ਤੈਨੂੰ ਕਿੱਥੋਂ ਲੱਭ ਗਈ ਤਾਕਤ ਬਣਾਉਣ ਵਾਲੀ? ਕਹਿੰਦਾ little knowledge is a dangerous thing. ਉਹ ਡੇਂਜਰਸ ਥਿੰਗ ਕੀ ਹੈ ਵੀ ਅਸੀਂ ਸੁਣੀ ਸੁਣਾਈ ਗੱਲ, ਜਿਹੜੇ ਬੰਦੇ ਨੂੰ ਆਪ ਨੂੰ ਹੀ ਗਿਆਨ ਨਹੀਂ ਹੈਗਾ, ਆਪਾਂ ਉਹਨੂੰ ਜਦੋਂ ਗੁਰੂ ਧਾਰ ਲੈਣਾ ਤੇ ਉਹਨੇ ਤੁਹਾਨੂੰ ਲੈ ਕੇ ਡੁੱਬਣਾ। ਫਿਰ ਉਹ ਹਿਸਾਬ ਇਹ ਵੀ ਉਹਨੇ ਤੁਹਾਨੂੰ ਸਲਾਹ ਦੇ ਕੇ ਉਹ ਸਲਾਹ ਆਪ ਨਹੀਂ ਮੰਨਣੀ, ਆਪ ਉਹਨੇ ਕਿਸੇ ਚੰਗੇ ਸਲਾਹਕਾਰ ਕੋਲ ਜਾਣਾ ਜਾਂ ਕਿਸੇ ਚੰਗੇ ਪੜ੍ਹੇ ਲਿਖੇ ਬੰਦੇ ਕੋਲ ਜਾਣਾ, ਵਿਦਵਾਨ ਕੋਲ ਜਾਣਾ, ਤੇ ਉਹਨੇ ਆਪਣੀ ਜਿੰਨੀ ਕੁ ਥੋੜ੍ਹੀ ਜਿਹੀ ਨੌਲੇਜ ਸੀਗੀ ਉਹ ਤੁਹਾਨੂੰ ਦੇ ਕੇ ਤੁਹਾਡਾ ਬੇੜਾ ਗਰਕ ਕਰ ਦੇਣਾ। ਵੀ ਇਹ ਜਿਹੜੀ ਚੀਜ਼ ਏ, ਇਹਦੇ ਨਾਲ ਤੁਹਾਡੇ ਖੂਨ ਦਾ ਜਿਹੜਾ ਦੌਰਾ ਉਹ ਪ੍ਰੋਪਰ ਚੱਲੇਗਾ। ਜਿਹੜੀ ਠੰਡ ਦੇ ਵਿੱਚ ਪ੍ਰਾਈਵੇਟ ਪਾਰਟ ਜਿਹੜਾ ਆਪਣਾ ਸੁੰਗੜ ਜਾਂਦਾ, ਛੋਟਾ ਹੋ ਜਾਂਦਾ, ਸ਼ਰਿੰਕ ਕਰ ਜਾਂਦਾ, ਜਾਂ ਦੂਜੇ ਨੰਬਰ ਤੇ ਜਿਹੜਾ ਪੈਨਸ ਦੇ ਵਿੱਚ ਬਲੱਡ ਦਾ ਫਲੋ ਬਿਲਕੁਲ ਨਹੀਂ ਆਉਂਦਾ, ਜੇ ਆਂਦਾ ਤੇ ਬਹੁਤ ਘੱਟ ਆਂਦਾ, ਤੇ ਆਪਣੇ ਫਾਰਗ ਹੋਣ ਤੋਂ ਪਹਿਲਾਂ ਹੀ ਉਹ ਜਿਹੜਾ ਫਲੋ ਹੈ ਉਹ ਚਲੇ ਜਾਂਦਾ, ਐਮਬੈਰਸਿੰਗ ਹੋ ਜਾਂਦਾ, ਸ਼ਰਮਿੰਦਗੀ ਦਾ ਕਾਰਨ ਬਣ ਜਾਂਦਾ, ਪਾਰਟਨਰ ਸਾਹਮਣੇ ਅੱਖਾਂ ਨੀਵੀਆਂ ਹੋ ਜਾਂਦੀਆਂ। ਤੁਸੀਂ ਸੁਣੋਗੇ, ਸਮਝੋਗੇ ਤੇ ਤੁਹਾਡੀ ਜ਼ਿੰਦਗੀ ਬਦਲ ਜਾਏਗੀ। ਇਹ ਫਾਰਮੂਲਾ ਮੇਰੇ ਵੀਰਾਂ ਨੂੰ ਮੈਂ ਇੱਕ ਗੱਲ ਸਪਸ਼ਟ ਕਰਦਾ, ਕਲੀਅਰ ਕਰਦਾ ਵੀ ਇਹ ਫਾਰਮੂਲਾ ਅਸੀਂ ਐਜੂਕੇਸ਼ਨਲ ਪਰਪਸ ਤੇ ਬਣਾਉਂਦੇ ਪਏ ਹਾਂ, ਠੀਕ ਹੈ। ਕਿਸੇ ਵੀ ਮੇਰੇ ਵੀਰ ਨੇ ਕੋਈ ਵੀ ਮੇਰਾ ਫਾਰਮੂਲਾ ਵਰਤਣਾ ਤੇ ਜ਼ਰੂਰ ਆਪਣੇ ਐਕਸਪਰਟ ਦੀ, ਆਪਣੇ ਡਾਕਟਰ ਦੀ ਸਲਾਹ ਲੈ ਕੇ ਫੇਰ ਵਰਤਣਾ। ਦੇਖੋ ਜੀ, ਸਰਦੀਆਂ ਦੇ ਵਿੱਚ ਜਿਹੜੀਆਂ ਆਪਣੀਆਂ ਨਾੜਾਂ ਨੇ ਨਾ, ਆਪਣੇ ਪ੍ਰਾਈਵੇਟ ਪਾਰਟ ਦੇ ਵਿੱਚ ਜਿਹੜੀਆਂ ਨਾੜਾਂ ਹੁੰਦੀਆਂ, ਉਹ ਸੁੰਗੜ ਜਾਂਦੀਆਂ ਨੇ। ਸੁੰਗੜ ਜਾਂਦੀਆਂ, ਕਿਉਂ ਸੁੰਗੜ ਜਾਂਦੀਆਂ? ਕਿਉਂਕਿ ਬਲੱਡ ਦਾ ਜਿਹੜਾ ਫਲੋ ਹੈ ਉਹ ਘਟ ਜਾਂਦਾ ਕਾਫੀ। ਬਲੱਡ ਦਾ ਫਲੋ ਘਟਣ ਕਰਕੇ ਜਿਹੜੀ ਆਪਣੀ ਅੰਦਰ ਜਿਹੜਾ ਸਿਸਟਮ ਚੱਲਦਾ ਆਪਣੇ ਪਾਰਟਨਰ ਨੂੰ ਸੈਟੀਸਫਾਈ ਕਰਨ ਦਾ ਜਾਂ ਕੁਝ ਵੀ ਹੈ, ਉਹ ਸਿਸਟਮ ਜਿਹੜਾ ਬਹੁਤ ਜ਼ਿਆਦਾ ਸਲੋ ਹੋ ਜਾਂਦਾ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਵੀ ਸਕੂਟਰੀ ਸਟਾਰਟ ਨਹੀਂ ਹੋਣ ਡਈ। ਤੇ ਕਿੱਕਾਂ ਮਾਰ ਮਾਰ ਕੇ ਹੰਭ ਜਾਂਦੇ ਆ, ਸਕੂਟਰੀ ਓਵਰ ਭਾਵੇਂ ਹੋ ਜਾਏ ਪਰ ਸਟਾਰਟ ਨਹੀਂ ਹੋਣੀ। ਤੇ ਜਿਹੜਾ ਅੱਜ ਦਾ ਅਸੀਂ ਫਾਰਮੂਲਾ ਲੈ ਕੇ ਆਏ ਆ, ਉਹਦੇ ਨਾਲ ਇੰਨੀ ਤਾਕਤ, ਇੰਨੀ ਐਨਰਜੀ, ਇੰਨੀ ਜਾਨ ਤੁਹਾਡੇ ਸਰੀਰ 'ਚ ਆ ਜਾਣੀ ਹੈ ਵੀ ਤੁਸੀਂ ਜਸਟ ਸਕੂਟਰੀ ਵਾਲੇ ਪਾਸੇ ਦੇਖਣਾ ਹੀ ਹੈ। ਸਟਾਰਟ ਹੋ ਕੇ ਉਹਨੇ ਯਾਮਾ 350 ਆਪਣੇ ਆਪ ਬਣ ਜਾਣਾ। ਵੀ ਤੁਹਾਨੂੰ ਆਪ ਨੂੰ ਪਤਾ ਲੱਗੇਗਾ ਵੀ ਤੁਹਾਡਾ ਪਾਰਟਨਰ ਤੁਹਾਨੂੰ ਆਪ ਕਹੇਗਾ ਵੀ ਕੀ ਕੀਤਾ ਤੂੰ, ਆਹ ਦੱਸ, ਵੀ ਇੰਨੀ ਤਾਕਤ, ਇੰਨੀ ਐਨਰਜੀ ਤੇਰੇ ਵਿੱਚ ਪਹਿਲਾਂ ਤਾਂ ਬਿਲਕੁਲ ਨਹੀਂ ਸੀ ਹੈਗੀ, ਇੰਨੀ ਤਾਕਤ, ਇੰਨੀ ਐਨਰਜੀ ਦਾ ਖਜ਼ਾਨਾ ਇਹ ਮਸ਼ੀਨ ਤੈਨੂੰ ਕਿੱਥੋਂ ਲੱਭ ਗਈ ਤਾਕਤ ਬਣਾਉਣ ਵਾਲੀ?
ਅੱਛਾ, ਤੇ ਫਿਰ ਇਹ ਦੱਸੋ ਵੀ ਇਸ ਵੇਲੇ ਸਰਦੀਆਂ 'ਚ ਜਿਹੜੀਆਂ ਦਿੱਕਤਾਂ ਹੈਗੀਆਂ ਨੇ, ਬਹੁਤ ਵਾਰ ਹੁੰਦਾ ਹੈ ਕਿ ਅਸੀਂ ਗਰਮ ਸਮਾਨ ਖਾ ਲੈਂਦੇ ਹਾਂ, ਪਿੰਨੀਆਂ ਖਾ ਲੈਂਦੇ ਹਾਂ, ਬਦਾਮ ਅਸੀਂ ਜ਼ਿਆਦਾ ਖਾ ਲੈਂਦੇ ਹਾਂ, ਔਰ ਕਈ ਵਾਰ ਹੁੰਦਾ ਕਿ ਜਿਹੜੇ ਸਾਡੇ ਭਰਾ ਨਾਨ ਵੈਜ ਪਸੰਦ ਕਰਦੇ ਨੇ, ਉਹ ਨਾਨ ਵੈਜ ਵੀ ਕਈ ਵਾਰ ਜ਼ਿਆਦਾ ਖਾਧਾ ਜਾਂਦਾ, ਉਹਦੇ ਕਰਕੇ ਗਰਮੀ ਬੜੀ ਆ ਜਾਂਦੀ ਹੈ, ਤੇ ਉਹਨਾਂ ਦਾ ਕੋਈ ਹੱਲ ਹੈ ਜੀ ਫਿਰ?
ਦੇਖੋ ਜੀ, ਇਹ ਇੱਕ ਇਨਸਾਨੀ ਫਿਤਰਤ ਹੈ ਜਾਂ ਆਪਾਂ ਕਹਿ ਲਈਏ ਵੀ ਇੱਕ ਲਿਟਲ ਨੌਲੇਜ ਹੈ। ਲਿਟਲ ਨੌਲੇਜ ਮੇਰੇ ਕਹਿਣ ਦਾ ਮਤਲਬ ਇਹ ਕਿ ਸਾਨੂੰ ਕਿਸੇ ਚੀਜ਼ ਬਾਰੇ ਘੱਟ ਗਿਆਨ ਹੋਣਾ, ਉਹ ਨਾ ਗਿਆਨ ਹੋਣ ਨਾਲੋਂ ਵੀ ਬਹੁਤ ਜ਼ਿਆਦਾ ਖਤਰਨਾਕ ਹੈ। ਕਹਿੰਦਾ little knowledge is a dangerous thing. ਉਹ ਡੇਂਜਰਸ ਥਿੰਗ ਕੀ ਹੈ ਵੀ ਅਸੀਂ ਸੁਣੀ ਸੁਣਾਈ ਗੱਲ, ਜਿਹੜੇ ਬੰਦੇ ਨੂੰ ਆਪ ਨੂੰ ਹੀ ਗਿਆਨ ਨਹੀਂ ਹੈਗਾ, ਆਪਾਂ ਉਹਨੂੰ ਜਦੋਂ ਗੁਰੂ ਧਾਰ ਲੈਣਾ ਤੇ ਉਹਨੇ ਤੁਹਾਨੂੰ ਲੈ ਕੇ ਡੁੱਬਣਾ। ਫਿਰ ਉਹ ਹਿਸਾਬ ਇਹ ਵੀ ਉਹਨੇ ਤੁਹਾਨੂੰ ਸਲਾਹ ਦੇ ਕੇ ਉਹ ਸਲਾਹ ਆਪ ਨਹੀਂ ਮੰਨਣੀ, ਆਪ ਉਹਨੇ ਕਿਸੇ ਚੰਗੇ ਸਲਾਹਕਾਰ ਕੋਲ ਜਾਣਾ ਜਾਂ ਕਿਸੇ ਚੰਗੇ ਪੜ੍ਹੇ ਲਿਖੇ ਬੰਦੇ ਕੋਲ ਜਾਣਾ, ਵਿਦਵਾਨ ਕੋਲ ਜਾਣਾ, ਤੇ ਉਹਨੇ ਆਪਣੀ ਜਿੰਨੀ ਕੁ ਥੋੜ੍ਹੀ ਜਿਹੀ ਨੌਲੇਜ ਸੀਗੀ ਉਹ ਤੁਹਾਨੂੰ ਦੇ ਕੇ ਤੁਹਾਡਾ ਬੇੜਾ ਗਰਕ ਕਰ ਦੇਣਾ। ਕੀ ਇਹਦਾ ਸਾਰਾਂਸ਼, ਉਹਦੀ ਸਟੋਰੀ ਦਾ ਮਤਲਬ ਕੀ ਹੈ ਸਾਰੀ ਗੱਲ ਦਾ, ਵੀ ਜਿਹੜੇ ਪਾਸੇ ਤੁਹਾਨੂੰ ਵਿੱਦਿਆ ਨਹੀਂ ਹੈਗੀ ਜਾਂ ਗਿਆਨ ਨਹੀਂ ਹੈਗੀ ਜਾਂ ਸਮਝ ਨਹੀਂ ਹੈਗੀ, ਉਹ ਉਹਦੇ ਪਾਸੇ ਉਸ ਐਕਸਪਰਟ ਦੀ ਜਿਹੜੀ ਵਿਊ ਹੈ, ਐਕਸਪਰਟ ਦਾ ਜਿਹੜੀ ਸਲਾਹ ਲੈਣੀ ਬਹੁਤ ਜ਼ਰੂਰੀ ਹੁੰਦੀ ਹੈ। ਜਦੋਂ ਵੀ ਅਸੀਂ ਠੰਡ ਦੇ ਮੌਸਮ ਦੇ ਵਿੱਚ ਕੋਈ ਵੀ ਗਰਮ ਚੀਜ਼ ਖਾਵਾਂਗੇ, ਸਾਡੇ ਅੰਦਰ ਗਰਮੀ ਪੈਣ ਦਾ ਚਾਂਸ ਜ਼ਿਆਦਾ ਵੱਧ ਜਾਂਦਾ। ਕਿਉਂਕਿ ਵੱਧ ਜਾਂਦਾ? ਕਿਉਂਕਿ ਗਰਮੀ ਦੇ ਮੌਸਮ ਦੇ ਵਿੱਚ ਅਸੀਂ ਪਾਣੀ ਦਾ ਇਨਟੇਕ ਪ੍ਰੋਪਰ ਰੱਖਦੇ ਹਾਂ, ਸਾਨੂੰ ਬਾਰ-ਬਾਰ ਪਿਆਸ ਲੱਗਦੀ ਹੈ, ਅਸੀਂ ਪਾਣੀ ਵੱਧ ਪੀ ਲੈਂਦੇ ਹਾਂ। ਸਰਦੀ ਦੇ ਮੌਸਮ ਦੇ ਵਿੱਚ ਬਿਲਕੁਲ ਇਹਦਾ ਵਿਪਰੀਤ ਹੁੰਦਾ, ਉਲਟ ਹੁੰਦਾ ਕਿ ਪਾਣੀ ਦਾ ਇਨਟੇਕ ਘੱਟ ਜਾਂਦਾ, ਉੱਤੋਂ ਆਪਾਂ ਗਰਮ ਚੀਜ਼ਾਂ ਜਿਹੜੀਆਂ ਖੁੱਲ੍ਹੇ ਦਿਲ ਨਾਲ ਖਾਣੀਆਂ ਸ਼ੁਰੂ ਕਰ ਦਿੰਦੇ ਹਾਂ। ਜੋ ਅੱਜ ਅਸੀਂ ਲੈ ਕੇ ਆਏ ਹਾਂ, ਜਿਹਨੂੰ ਅਸੀਂ ਕਹਿੰਦੇ ਹਾਂ ਵੀ ਤਾਕਤ ਦੀ ਮਸ਼ੀਨ, ਤਾਕਤ ਦੀ ਮਸ਼ੀਨ ਹੈਗੀ ਹੈ ਨੇਚਰ ਦੇ ਨਾਲ। ਨੇਚਰ ਨੇ ਸਾਨੂੰ ਆਹ ਚੀਜ਼ਾਂ ਦਿੱਤੀਆਂ, ਬਹੁਤ ਤਗੜਾ ਗਿਫਟ ਹੈ ਇਹ। ਖੂਨ ਦਾ ਦੌਰਾ ਫਾਸਟ ਕਰਨ ਦੇ ਵਿੱਚ, ਮੈਂ ਉਹਨਾਂ ਜਿਹੜੀਆਂ ਟੈਕਨੀਕਲ ਟਰਮਸ ਦੇ ਵਿੱਚ ਨਹੀਂ ਜਾਂਦਾ ਵੀ ਇਹਦੇ ਵਿੱਚ ਵਿਟਾਮਿਨ ਕਿੰਨੀ ਹੈ, ਇਹ 'ਚ ਮਿਨਰਲ ਕਿੰਨੇ ਨੇ, ਇਹ 'ਚ ਪੋਟਾਸ਼ੀਅਮ ਕਿੰਨਾ, ਇਹ 'ਚ ਨਾਈਟ੍ਰੋਜਨ, ਉਹ ਚੀਜ਼ਾਂ ਜਿਹੜੀਆਂ ਨਾ ਉਹ ਡਾਕਟਰੀ ਜ਼ਬਾਨ ਦੇ ਵਿੱਚ ਆ ਜਾਂਦੀਆਂ ਆ। ਸਾਡੇ ਜਿਹੜੇ ਵੀਰ ਨੇ ਨਾ, ਉਹ ਗੱਲਾਂ ਕਈ ਸਮਝਦੇ, ਕਈ ਨਹੀਂ ਸਮਝਦੇ। ਬਸ ਤੁਹਾਨੂੰ ਇੰਨਾ ਦੱਸਦਾ ਵੀ ਇਹ ਜਿਹੜੀ ਚੀਜ਼ ਹੈ, ਇਹਦੇ ਨਾਲ ਤੁਹਾਡੇ ਖੂਨ ਦਾ ਜਿਹੜਾ ਦੌਰਾ ਉਹ ਪ੍ਰੋਪਰ ਚੱਲੇਗਾ। ਜਿਹੜੀ ਠੰਡ ਦੇ ਵਿੱਚ ਪ੍ਰਾਈਵੇਟ ਪਾਰਟ ਜਿਹੜਾ ਆਪਣਾ ਸੁੰਗੜ ਜਾਂਦਾ, ਛੋਟਾ ਹੋ ਜਾਂਦਾ, ਸ਼ਰਿੰਕ ਕਰ ਜਾਂਦਾ, ਜਾਂ ਦੂਜੇ ਨੰਬਰ ਤੇ ਜਿਹੜਾ ਪੈਨਸ ਦੇ ਵਿੱਚ ਬਲੱਡ ਦਾ ਫਲੋ ਬਿਲਕੁਲ ਨਹੀਂ ਆਉਂਦਾ, ਜੇ ਆਂਦਾ ਤੇ ਬਹੁਤ ਘੱਟ ਆਂਦਾ, ਤੇ ਆਪਣੇ ਫਾਰਗ ਹੋਣ ਤੋਂ ਪਹਿਲਾਂ ਹੀ ਉਹ ਜਿਹੜਾ ਫਲੋ ਹੈ ਉਹ ਚਲੇ ਜਾਂਦਾ, ਇੰਬੈਰਸਿੰਗ ਹੋ ਜਾਂਦਾ, ਸ਼ਰਮਿੰਦਗੀ ਦਾ ਕਾਰਨ ਬਣ ਜਾਂਦਾ, ਪਾਰਟਨਰ ਸਾਹਮਣੇ ਅੱਖਾਂ ਨੀਵੀਆਂ ਹੋ ਜਾਂਦੀਆਂ। ਉਹ ਜਿਹੜਾ
ਤੇ ਫਿਰ ਇਹ ਤਾਕਤ ਦਊਗੀ, ਤੁਸੀਂ ਕਹਿ ਰਹੇ ਹੋ ਤਾਕਤ ਦੀ ਮਸ਼ੀਨ ਕਿਵੇਂ ਹੈ ਜੀ ਇਹ?
ਤਾਕਤ ਦੀ ਮਸ਼ੀਨ ਇੱਦਾਂ ਵੀ ਅਸੀਂ ਛੋਟੇ ਹੁੰਦੇ ਹੱਸਦੇ ਹੁੰਦੇ ਸੀ ਵੀ ਕੋਈ ਮੁੰਡਾ ਸਕੂਟਰ ਮੋਟਰਸਾਈਕਲ ਆਏ ਤੇ ਨਾ ਬੰਦ ਕਰੇ ਤੇ ਸਟਾਰਟ ਕਰਦਾ ਛੱਡ ਜੇ, ਤੇ ਅਸੀਂ ਉਹਨੂੰ ਕਹਿੰਦੇ ਵੀ ਕੀ ਗੱਲ, ਤੇਰੇ ਪਾਪੇ ਦਾ ਪੈਟਰੋਲ ਪੰਪ ਲੱਗਾ? ਤੇ ਉਹ ਕਹਿੰਦਾ ਨਹੀਂ ਜੀ, ਪਾਪੇ ਦਾ ਪੈਟਰੋਲ ਪੰਪ ਨਹੀਂ ਹੈਗਾ, ਵੀ ਸਾਡੇ ਮਾਮੇ ਦਾ ਹੈਗਾ। ਉਹ ਹਾਸੇ ਵਾਲੀ ਗੱਲ ਹੈ ਵੀ ਉਹ ਇੰਨੀ ਗੱਲ ਕਰਕੇ ਤੇ ਉਹਨੂੰ ਕਹਿ ਦਿੰਦਾ। ਇਹ ਜਿਹੜੀ ਮਸ਼ੀਨ ਹੈ, ਇਹਦਾ ਮਸ਼ੀਨ ਦਾ ਕੀ ਮਤਲਬ ਹੈ ਵੀ ਤੁਹਾਡੇ ਘਰ 'ਚ ਮਸ਼ੀਨ ਲੱਗ ਜਾਏਗੀ, ਤੁਹਾਡੀ ਆਪਣੀ ਮਸ਼ੀਨ, ਪੈਟਰੋਲ ਪੰਪ ਵਾਲੀ ਗੱਲ ਹੋ ਗਈ ਵੀ ਤੁਹਾਡਾ ਆਪਣਾ ਪੰਪ ਹੈ, ਜਦੋਂ ਮਰਜ਼ੀ ਤੇਲ ਪਾਓ, ਜਿੰਨਾ ਮਰਜ਼ੀ ਫੂਕੋ ਤੇ ਜਿੰਨਾ ਮਰਜ਼ੀ ਫੇਰ ਭਰਾਓ।
ਜੀ ਜੀ ਜੀ।
ਠੀਕ ਹੈ ਜੀ, ਤੁਹਾਡੇ ਘਰ ਦੇ ਅੰਦਰ ਹੀ ਪੰਪ ਲਾਤਾ ਆਪਾਂ। ਉਹ ਹਿਸਾਬ ਇਹ ਵੀ ਇਹ ਮਸ਼ੀਨ ਤੁਹਾਡੀ ਹੈ, ਜਦੋਂ ਮਰਜ਼ੀ ਤੁਹਾਨੂੰ ਲੱਗੇ ਵੀ ਤਾਕਤ ਦੀ ਥੋੜ੍ਹੀ ਜਿਹੀ ਵੀ ਕਮੀ ਆ ਗਈ ਤੇ ਨਾਲ ਹੀ ਰੇਸ ਦਿਓ ਤੇ ਪੂਰਾ ਤੇਜ਼ ਭਜਾਓ ਉਹਨੂੰ ਜਿਸ ਤੱਕ ਭਜਦਾ।
ਜੀ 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 ਤੇ ਫਿਰ ਇਹ ਫਾਰਮੂਲਾ ਨੁਸਖਾ ਬਣਾਉਣਾ ਕਿਵੇਂ, ਸਾਨੂੰ ਇਹ ਵੀ ਦੱਸ ਦਿਓ ਤੇ ਫਾਇਦੇ ਕੀ ਕੀ ਹੋਣ ਵਾਲੇ ਨੇ?
ਬਹੁਤ ਆਸਾਨ ਹੈ ਜੀ ਫਾਰਮੂਲਾ, ਤੁਸੀਂ ਸੁਣੋਗੇ, ਸਮਝੋਗੇ ਤੇ ਤੁਹਾਡੀ ਜ਼ਿੰਦਗੀ ਬਦਲ ਜਾਏਗੀ। ਇਹ ਫਾਰਮੂਲਾ ਮੇਰੇ ਵੀਰਾਂ ਨੂੰ ਮੈਂ ਇੱਕ ਗੱਲ ਸਪਸ਼ਟ ਕਰਦਾ, ਕਲੀਅਰ ਕਰਦਾ ਵੀ ਇਹ ਫਾਰਮੂਲਾ ਅਸੀਂ ਐਜੂਕੇਸ਼ਨਲ ਪਰਪਸ ਤੇ ਬਣਾਉਂਦੇ ਪਏ ਹਾਂ, ਠੀਕ ਹੈ। ਕਿਸੇ ਵੀ ਮੇਰੇ ਵੀਰ ਨੇ ਕੋਈ ਵੀ ਮੇਰਾ ਫਾਰਮੂਲਾ ਵਰਤਣਾ ਤੇ ਜ਼ਰੂਰ ਆਪਣੇ ਐਕਸਪਰਟ ਦੀ, ਆਪਣੇ ਡਾਕਟਰ ਦੀ ਸਲਾਹ ਲੈ ਕੇ ਫੇਰ ਵਰਤਣਾ। ਅਸੀਂ ਇੱਕ ਅਵੇਅਰਨੈਸ ਸਪਰੈਡ ਕਰਦੇ ਹਾਂ, ਉਹਦੇ ਕਰਕੇ ਆਪਾਂ ਜਿਹੜੇ ਵੀਡੀਓ ਬਣਾਉਂਦੇ ਹਾਂ। ਕਿਸੇ ਵੀ ਮੇਰੇ ਵੀਰ ਭਰਾ ਨੇ ਕਿਸੇ ਵੀ ਫਾਰਮੂਲੇ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੈ, ਪਹਿਲਾਂ ਤਿੰਨ ਟੈਸਟ ਦਾ ਨਾਮ ਨੋਟ ਕਰ ਲਓ। ਇੱਕ ਯੂਰਿਨ ਟੈਸਟ ਰੂਟੀਨ ਵਾਲਾ, ਇੱਕ ਸੀਮਨ ਦਾ ਟੈਸਟ ਰੂਟੀਨ ਵਾਲਾ, ਟੈਸਟੋਸਟੇਰੋਨ ਦਾ ਟੋਟਲ ਟੈਸਟ। ਆਹ ਤਿੰਨ ਟੈਸਟ ਲੈ ਕੇ ਮੇਰਾ ਭਰਾ ਕੋਈ ਵੀ ਮੇਰੇ ਕੋਲ ਆ ਜੇ, ਫ੍ਰੀ ਆਫ ਕਾਸਟ ਸਲਾਹ ਦੇਵਾਂਗੇ। ਜੇ ਕਿਸੇ ਨੂੰ ਨੁਸਖੇ ਦਾ ਫਾਇਦਾ ਨਹੀਂ ਵੀ ਹੁੰਦਾ, ਫਿਰ ਵੀ ਉਹਨੂੰ ਉਹਦੇ ਟੈਸਟਾਂ ਦੇ ਅਕੋਰਡਿੰਗ ਜਿਹੜਾ ਬੈਸਟ ਨੁਸਖਾ ਹੋਏਗਾ ਦੱਸ ਦਾਂਗੇ। ਜੇ ਇਨ ਕੇਸ 100 ਦੇ ਵਿੱਚੋਂ 2-4% ਪੇਸ਼ੈਂਟ ਇੱਦਾਂ ਦੇ ਵੀ ਆਉਂਦੇ ਨੇ ਜਿਨ੍ਹਾਂ ਨੂੰ ਨੁਸਖੇ ਨਾਲ ਨਹੀਂ ਵੀ ਗੱਲ ਬਣਦੀ, ਜਿਨ੍ਹਾਂ ਦੀ ਸਟੇਜ ਬਹੁਤ ਵਧੀਆ ਹੁੰਦੀ ਹੈ, ਉਹਨਾਂ ਲਈ ਟਰੀਟਮੈਂਟ ਵੀ ਅਵੇਲੇਬਲ ਹੈ, ਉਹਨਾਂ ਲਈ ਦਵਾਈ ਵੀ ਦਿੰਦੇ ਆ। ਬਟ ਕੋਸ਼ਿਸ਼ ਕਰੀਦੀ ਹੈ 100% ਆਪਣੀ ਵੀ ਆਪਾਂ ਤੁਹਾਡਾ ਮਸਲਾ ਜਿਹੜਾ ਨੁਸਖੇ ਨਾਲ ਕੁਦਰਤੀ ਤਰੀਕੇ ਨਾਲ ਹੱਲ ਕਰ ਦਈਏ, ਦਵਾਈਆਂ ਵਾਲੇ ਚੱਕਰ 'ਚ ਆਪਾਂ ਨੂੰ ਨਾ ਪੈਣਾ ਪਏ। ਆਪਾਂ ਹੁਣ ਸਿੱਧਾ ਫਾਰਮੂਲੇ ਵਾਲੇ ਪਾਸੇ ਆਉਂਦੇ ਹਾਂ।
ਹੈ ਕੀ ਚੀਜ਼ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਇੱਥੇ ਆ ਜਾਂਦੇ ਹਾਂ। ਇਹ ਬੀਜ ਹੈਗੇ ਨੇ ਜੀ, ਇਹ ਮਿਕਸ ਬੀਜ ਨੇ ਆਪਣਾ, ਹਰੇ ਹਰੇ ਬੀਜ ਵੀ ਹੈਗੇ ਨੇ, ਚਿੱਟੇ ਬੀਜ ਵੀ ਹੈਗੇ ਨੇ, ਜਿਹਨੂੰ ਆਪਾਂ ਕੱਦੂ ਦੇ ਬੀਜ ਕਹਿ ਦਿੰਦੇ ਆ, ਪੰਪਕਿਨ ਸੀਡ ਅੰਗਰੇਜ਼ੀ ਵਾਲੇ ਵੀਰਾਂ ਲਈ। ਇਹ ਹੈਗੀ ਜੀ।
ਕਹਿ ਦਿੰਦੇ ਨੇ ਜੀ।
ਹਾਂ, ਮਗਜ ਵੀ ਕਹਿ ਦਿੰਦੇ ਆ ਜੀ।
ਰਲਵੇਂ ਮਿਲਵੇਂ ਮਗਜ਼।
ਹਾਂਜੀ, ਇਹਦੇ ਵਿੱਚ ਆ ਹੈਗੇ ਜੀ ਲਾਚੀਆਂ ਦੇ ਬਰੀਕ ਦਾਣੇ। ਲਾਚੀਆਂ ਨੂੰ ਕੁੱਟ ਕੇ ਇਹਦੇ ਦਾਣੇ ਪਹਿਲਾਂ ਹੀ ਬਣਾਏ ਹੋਏ ਨੇ, ਲਾਚੀਆਂ ਦੇ ਦਾਣੇ। ਇਹ 'ਚ ਮਗਜ ਹੈਗੇ ਨੇ ਦੋਨੋਂ ਰੰਗਾਂ ਦੇ, ਸਫੇਦ ਰੰਗ ਦੇ ਵੀ ਤੇ ਹਰੇ ਰੰਗ ਦੇ ਵੀ, ਤੇ ਨਾਲ ਇਹਦੇ ਵਿੱਚ ਲਾਚੀਆਂ ਦੇ ਦਾਣੇ। ਇਹ ਆ ਹੈਗਾ ਜੀ ਮੇਨ ਚੀਜ਼ ਜਿਹਦੇ ਨਾਲ ਅੰਦਰ ਸਰੀਰ ਦੇ ਤਾਕਤ ਬਣਨੀ ਹੈ। ਇਹ ਤੁਹਾਨੂੰ ਦੱਸਾਂ ਮੈਂ ਜਿਹੜਾ ਫਾਰਮੂਲਾ ਅੱਜ ਆਪਾਂ ਬਣਾਇਆ, ਜਿਹਨੂੰ ਅਸੀਂ ਕਹਿੰਦੇ ਆ ਤਾਕਤ ਦੀ ਮਸ਼ੀਨ, ਇਹ ਪਿਛਲੇ ਕਈ ਸਾਲਾਂ ਤੋਂ ਮੈਂ ਆਪਣੇ ਮਰੀਜ਼ਾਂ ਨੂੰ ਦਿੰਦਾ ਆ ਰਿਹਾ ਵਾਂ ਤੇ ਹਰ ਸਾਲ ਸਰਦੀਆਂ ਦੇ ਵਿੱਚ ਜਦੋਂ ਮੈਂ ਇਹਨਾਂ ਨੂੰ ਰਿਕਮੈਂਡ ਕਰਦਾ ਆਪਣੇ ਪੇਸ਼ੈਂਟਾਂ ਨੂੰ, ਬਹੁਤ ਸ਼ਾਨਦਾਰ ਰਿਜ਼ਲਟ, ਬਹੁਤ ਸ਼ਾਨਦਾਰ ਫੀਡਬੈਕ ਪੇਸ਼ੈਂਟਾਂ ਦੇ ਆਏ ਨੇ। ਇੱਕ ਫੀਡਬੈਕ ਮੈਂ ਤੁਹਾਡੇ ਨਾਲ ਔਨ ਕੈਮਰਾ ਸਾਂਝਾ ਕਰਾਂਗਾ ਅੱਜ। ਸਾਡੇ ਇੱਕ ਪੇਸ਼ੈਂਟ ਹੈਗੇ ਨੇ, ਉਹਨਾਂ ਨੇ ਮੈਨੂੰ ਇਹ ਗੱਲ ਦੱਸੀ ਵੀ ਮੈਂ ਪਿਛਲੇ ਕਈ ਸਾਲਾਂ ਤੋਂ ਕਈ ਮੈਡੀਕਲ ਸਟੋਰਾਂ ਤੋਂ ਕਈ ਦਵਾਈਆਂ ਇੱਦਾਂ ਦੀਆਂ ਖਾਧੀਆਂ ਜਿਹਦੇ ਨਾਲ ਮੈਨੂੰ ਪ੍ਰੋਪਰ ਜਿਹੜਾ ਇਰੈਕਸ਼ਨ ਵਧੀਆ ਆਏ, ਪ੍ਰਾਈਵੇਟ ਪਾਰਟ ਦੇ ਵਿੱਚ ਬਲੱਡ ਦਾ ਫਲੋ। ਕਹਿੰਦਾ ਮੈਂ ਇੰਨਾ ਸੈਟੀਸਫਾਈ ਨਹੀਂ ਹੋਇਆ। ਕਹਿੰਦਾ ਮੈਨੂੰ ਇੱਦਾਂ ਲੱਗੇ ਵੀ ਜਿੱਦਾਂ ਮੇਰਾ ਪੁਨਰ ਜਨਮ ਹੋ ਗਿਆ ਤੇ ਮੇਰਾ ਨਵਾਂ ਜਨਮ ਹੋ ਗਿਆ ਤੇ ਮੈਨੂੰ ਇੰਨੀ ਤਾਕਤ, ਇੰਨੀ ਐਨਰਜੀ ਦਾ ਅਹਿਸਾਸ ਹੋਇਆ। ਕਹਿੰਦਾ ਮੈਂ ਦੱਸੋ ਤੁਹਾਡਾ, ਕਹਿੰਦਾ ਕਿ ਉਹ ਔਨ ਕੈਮਰਾ ਆਉਣ ਲਈ ਵੀ ਤਿਆਰ ਸੀਗੇ, ਬਟ ਮੈਂ ਕਿਹਾ ਨਹੀਂ ਵੀ ਆਪਣੀ ਪ੍ਰਾਈਵੇਸੀ ਹੈ, ਵੀ ਆਪਾਂ ਇਦਾਂ ਦੀ ਜਿਹੜੀ ਚੀਜ਼ ਹੈ ਆਪਣੇ ਕਿਸੇ ਵੀ ਪੇਸ਼ੈਂਟ ਨੂੰ ਜਿਹੜੀ ਉਹਦੀ ਪ੍ਰਾਈਵੇਸੀ ਹੈ ਉਹ ਨਹੀਂ ਰਿਵੀਲ ਕਰ ਸਕਦੇ। ਸੋ ਮੇਰੇ ਜਿੰਨੇ ਵੀ ਦੇਖਣ ਵਾਲੇ ਨੇ, ਜਿੰਨੇ ਵੀ ਮੈਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਦਾ ਮੈਂ ਬੜੇ ਤਹਿ ਦਿਲੋਂ ਸ਼ੁਕਰਗੁਜ਼ਾਰ ਵੀ ਕਰਦਾ ਵਾਂ ਤੇ ਇਦਾਂ ਦੀ ਮੋਟੀਵੇਸ਼ਨ ਮਿਲਦੀ ਹੈ ਸਾਰੇ ਪੇਸ਼ੈਂਟਾਂ ਤੋਂ ਜਦੋਂ ਇਦਾਂ ਦੇ ਫੀਡਬੈਕ ਆਉਂਦੇ ਨੇ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਸ ਤੋਂ ਵੀ ਬੈਟਰ ਬੈਟਰ ਨੁਸਖੇ ਤੇ ਵਧੀਆ ਤੋਂ ਵਧੀਆ ਸਰਵਿਸ ਦੇਣ ਦੀ ਕੋਸ਼ਿਸ਼ ਕਰਾਂਗੇ ਸਾਰੇ।
ਜੀ ਜੀ ਜੀ
ਸੋ ਇੱਕ ਬੇਨਤੀ ਹੈ, ਹੱਥ ਜੋੜ ਕੇ ਮੇਰੀ ਅਰਦਾਸ ਜਿਹੜੀ ਉਹ ਪ੍ਰਵਾਨ ਕਰਿਓ। ਕੋਈ ਵੀ ਨੁਸਖਾ ਕਿਸੇ ਵੀ ਡਾਕਟਰ ਕੋਲ ਇਲਾਜ ਕਰਾਓ, ਕੋਈ ਮਸਲਾ ਨਹੀਂ, ਬਟ ਕਿਸੇ ਸੀਰੀਅਸ ਬੰਦੇ ਨਾਲ, ਕਿਸੇ ਜਿਹੜਾ ਲਾਈਨ ਦਾ ਐਕਸਪਰਟ ਹੈਗਾ, ਉਹਦੇ ਕੋਲੋਂ ਇੱਕ ਵਾਰੀ ਸਲਾਹ ਲੈ ਕੇ। ਜਿਹੜਾ ਆਪਣਾ ਤੁਹਾਡਾ ਸਰੀਰ ਹੈ, ਉਹ ਬਹੁਤ ਕੀਮਤੀ ਚੀਜ਼ ਹੈ। ਉਹਨੂੰ ਇਹ ਨਾ ਸਮਝੋ ਵੀ ਇਹ ਪ੍ਰਯੋਗਸ਼ਾਲਾ ਕਿ ਲੈਬੋਰਟਰੀ ਹੈ। ਕੋਈ ਵੀ ਚੀਜ਼ ਆਪਣੇ ਸਰੀਰ ਦੇ ਉੱਤੇ ਵਰਤਣ ਤੋਂ ਪਹਿਲਾਂ ਉਸ ਲਾਈਨ ਦਾ ਜਿਹੜਾ ਮਾਹਿਰ ਬੰਦਾ, ਡਾਕਟਰ ਹੈ, ਕੋਈ ਫਿਜ਼ੀਸ਼ੀਅਨ ਹੈ, ਜਿਹਨੂੰ ਉਸ ਕਿੱਤੇ ਦੇ ਬਾਰੇ ਪੂਰਾ ਗਿਆਨ ਹੈ, ਉਹਦਾ ਇੱਕ ਵਾਰੀ ਸਲਾਹ ਲੈ ਲਓ। ਸਭ ਤੋਂ ਪਹਿਲਾਂ ਜਾ ਕੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੇ ਲੈਬੋਰਟਰੀ ਤੋਂ ਟੈਸਟ ਕਰਾਓ, ਟੈਸਟ ਦੀਆਂ ਰਿਪੋਰਟਾਂ ਲੈ ਕੇ ਐਕਸਪਰਟ ਦੇ ਕੋਲ ਜਾਓ, ਐਕਸਪਰਟ ਦਾ ਇੱਕ ਵਿਊ ਲਓ। ਉਹਦੇ ਤੋਂ ਬਾਅਦ ਉਹਨੂੰ ਜੇ ਤੁਹਾਨੂੰ ਕਹਿੰਦਾ ਵੀ ਇਹ ਫਾਰਮੂਲਾ ਤੁਹਾਡੇ ਲਈ ਢੁਕਵਾਂ, then only ਚਲੇ ਜਾਓ, ਕੋਈ ਗੱਲ
ਜੀ ਜੀ ਜੀ।